ਨੂੰ ਚਿੰਬੜਿਆ ਹੋਇਆ, ਨਾਲੇ 51,000 ਜਿੱਤਣ ਨੂੰ ਫਿਰਦਾ ਆ। ਪਹਿਲੀ ਸਫਲ ਪਾ ਗਿਆ ਸੁੱਖੀ ਬੈਂਸ ਯੂਕੇ ਵਾਲੇ ਦੀ ਮੇਰੇ ਵੀਰੋ, 51,000 ਦੀ।
51,000 ਦੀ ਪਹਿਲੀ ਬੜੀ ਫਾਸਟ।
ਉਹੀ ਆ ਗਿਆ ਜਿਹਦੇ ਤੇ ਲੋਈਆਂ ਘੁੰਮਦੀਆਂ, ਜਿਹਦੇ ਤੇ ਲਲਕਰੇ ਪੈਂਦੇ ਆ। ਆਓ ਬੁਲਟ ਆ ਗਿਆ। ਆ ਇਹ ਆ ਇਹ ਆ ਇਹ ਆ ਇਹ ਆ।
ਇੱਥੇ, ਹਾਂ,
ਇੱਥੇ ਰੱਖ ਓਏ, ਇੱਥੇ ਰੱਖ ਓਏ। ਹਜ਼ਾਰ ਦੀ ਦੂਜੀ ਸੁੱਖੀ ਬੈਂਸ ਯੂਕੇ ਵਾਲਿਆਂ ਦੀ 51,000 ਦੀ ਦੂਜੀ ਪਾਉਣ ਚੱਲਿਆ ਓਏ ਸਵਰਨਿਆ ਛੇੜ ਕਹਾਣੀ।
ਆ ਦੂਜੀ ਮੇਰੇ ਵੀਰੋ 51,000 ਵਾਲੀ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਹਰਮਨ ਬੁਲਟ ਮੇਰੇ ਮਿੱਤਰੋ, ਉਹ ਖੇਡ ਮੈਦਾਨ ਚ ਵੜ ਗਿਆ। ਦੇਖੋ ਸਨੀ ਕਾਲੇ ਸੰਘਿਆਂ ਵਾਲਾ, ਸਨੀ ਕਾਲੇ ਸੰਘਿਆਂ ਵਾਲਾ, ਸਨੀ ਤੇ ਬੁਲਟ, ਹੋ ਸਨੀ ਤੇ ਬੁਲਟ, ਸਨੀ ਤੇ ਬੁਲਟ, ਸਨੀ ਤੇ ਬੁਲਟ, ਸਨੀ ਤੇ ਬੁਲਟ। ਆਓ ਪਟਾਕੇ ਲੱਗਦਾ ਬੰਦ ਕਰਤਾ।
1 ਲੱਖ
ਉਹ ਕਿਵੇਂ ਲੱਗਿਆ ਦਰਸ਼ਕੋ?
ਹੈਲੋ, 1 ਲੱਖ ਰੁਪਈਆ ਆ ਸੁੱਖੀ ਬੈਂਸ ਯੂਕੇ ਦਾ 51,000 ਤੇ 51,000 ਮੇਰੇ ਵੀਰੋ ਉਹ ਟਾਂਟੋ ਪੰਜਾਬੀ ਵਾਲਿਆਂ ਦਾ।
ਆ ਮੁੱਲ ਮੁੜ ਗਿਆ ਲੋਕਾਂ ਦਾ ਹੁਣ ਦਾ।
ਹੈਲੋ ਜੀ, ਨਕੋਦਰ ਦੀ ਟੀਮ ਨੂੰ ਤੁੰਨਾ ਬਈ ਕਹਿੰਦਾ 2000 ਜੁਰਮਾਨਾ। ਕੋਚ ਗਰਾਊਂਡ ਦੇ ਵਿੱਚ ਵੜਿਆ। 1 ਲੱਖ ਦਾ ਠੋਕ ਗਿਆ, 1,02,000 ਦਾ ਜੱਫਾ ਸਨੀ ਠੋਕ ਗਿਆ ਤੇ ਨਾਲੇ ਚਾਰ ਜੱਫੇ ਲਾ ਕੇ ਮੋਟਰਸਾਈਕਲ ਤੇ ਵੀ ਕਬਜ਼ਾ ਕਰ।